ਖਨੌਰੀ ਬਾਰਡਰ ਦੇ ਉੱਤੇ ਪੰਜਾਬ ਦਾ ਇੱਕ ਨੌਜਵਾਨ ਕਿਸਾਨ ਸ਼ਹੀਦ ਹੁੰਦਾ ਹੈ, ਉਸ ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ, ਪਰ ਅਚਾਨਕ ਸ਼ੁਭਕਰਨ ਦੀ ਮੌਤ ਦਾ ਮਾਮਲਾ ਜਿਹੜਾ ਉਹ ਵੱਖਰੇ ਪੱਧਰ ਤੇ ਭਖ ਗਿਆ। ਪਹਿਲਾਂ ਵੀ ਇਸ ਉੱਤੇ ਚਰਚਾ ਬਣੀ ਰਹੀ ਔਰ ਹੁਣ ਇਹ ਚਰਚਾ ਇੱਕ ਵੱਖਰੇ ਪੱਧਰ ਦੇ ਉੱਤੇ ਪਹੁੰਚ ਗਈ। ਇਸ ਚਰਚਾ ਦੇ ਵਿੱਚ ਜ਼ਿਕਰ ਆ ਗਿਆ ਕਿ ਸ਼ੁਭਕਰਨ ਨੂੰ ਜਿਹੜੀ ਗੋਲੀ ਹੈ ਉਹ ਹਰਿਆਣਾ ਦੇ ਵੱਲੋਂ ਨਹੀਂ ਮਾਰੀ ਗਈ, ਸਗੋਂ ਪੰਜਾਬ ਦੇ ਅੰਦਰ ਹੀ ਉਸ ਨੂੰ ਗੋਲੀ ਮਾਰੀ ਗਈ। ਅਚਾਨਕ ਇਹ ਚਰਚਾ ਛਿੜ ਗਈ ਹਾਈ ਕੋਰਟ ਦੇ ਵਿੱਚ ਕਿ ਕੀ ਹੋਇਆ ਕੀ ਸੀ, ਅਸਲ ਦੇ ਵਿੱਚ ਇਹ ਵਾਰਦਾਤ ਕੀ ਵਾਪਰੀ ਹੈ। ਉਸੇ ਵਿੱਚ ਅਚਾਨਕ ਇਹ ਮਾਮਲਾ ਸਾਹਮਣੇ ਆਇਆ ਕਿ ਸ਼ੁਭਕਰਨ ਨੂੰ ਜਿਹੜੀ ਗੋਲੀ ਹੈ ਉਹ ਕਿਸੇ ਕਿਸਾਨ ਦੀ ਗੋਲੀ ਨਾਲ ਵੱਜੀ ਹੋ ਸਕਦੀ ਹੈ। ਪਰ ਕੀ ਇਹ ਸੱਚ ਹੈ? ਕੀ ਕਿਸੇ ਕਿਸਾਨ ਨੇ ਸ਼ੁਭਕਰਨ ਦੇ ਉੱਤੇ ਗੋਲੀ ਚਲਾਈ? ਪੰਜਾਬ ਦੇ ਅੰਦਰ ਸ਼ੰਭੂ ਬਾਰਡਰ, ਖਨੌਰੀ ਬਾਰਡਰ ਦੇ ਉੱਤੇ ਇੱਕ ਵੱਡਾ ਇਕੱਠ ਹੋਇਆ ਸੀ ਕਿਸਾਨਾਂ ਦਾ ਔਰ ਉਸ ਤੋਂ ਬਾਅਦ ਉਸ ਇਕੱਠ ਨੇ ਇੱਕ ਅੰਦੋਲਨ ਦਾ ਰੂਪ ਅਖਤਿਆਰ ਕਰ ਲਿਆ, ਜਿਹਨੂੰ ਕਿਸਾਨ ਅੰਦੋਲਨ ਦਾ ਦੂਜਾ ਪਾਰਟ ਕਿਹਾ ਜਾਣ ਲੱਗਿਆ। ਪਰ ਅਚਾਨਕ ਇਹ ਕਿਸਾਨ ਅੰਦੋਲਨ ਦਾ ਜਿਹੜਾ ਦੂਸਰਾ ਪਾਰਟ ਸੀ, ਇਸ ਦੇ ਵਿੱਚ ਗੋਲੀਬਾਰੀ ਸ਼ੁਰੂ ਹੋ ਗਈ। ਗੋਲੀ ਵੱਜਦੀ ਹੈ ਨੌਜਵਾਨ ਕਿਸਾਨ ਸ਼ੁਭਕਰਨ ਨੂੰ, ਜਿਸ ਨੂੰ ਹੁਣ ਸ਼ਹੀਦ ਕਰਾਰ ਦੇਣ ਲਈ ਕਿਸਾਨ ਜਿਹੜੇ ਨੇ ਜਦੋਜਹਿਦ ਕਰ ਰਹੇ ਨੇ। ਪਰ ਦੂਜੇ ਪਾਸੇ ਵੱਡਾ ਖੁਲਾਸਾ ਜਿਹੜਾ ਕੀਤਾ ਗਿਆ ਕਿ ਸ਼ੁਭਕਰਨ ਨੂੰ ਗੋਲੀ ਹਰਿਆਣੇ ਵੱਲੋਂ ਨਹੀਂ ਮਾਰੀ ਗਈ। ਇੱਥੇ ਇੱਕ ਨੈਰੇਟਿਵ ਹੋਰ ਵੀ ਸਾਹਮਣੇ ਆਉਂਦਾ ਹੈ ਕਿ ਅਸਲ ਦੇ ਵਿੱਚ ਉਸ ਰਿਪੋਰਟ ਦੇ ਵਿੱਚ ਇਹ ਨਹੀਂ ਲਿਖਿਆ ਕਿ ਗੋਲੀ ਕਿਸਾਨਾਂ ਨੇ ਚਲਾਈ ਹੈ, ਪਰ ਉਹਦੇ ਵਿੱਚ ਇਹ ਲਿਖਿਆ ਹੈ ਕਿ ਜਿਹੜੀ ਗੋਲੀ ਦੇ ਨਾਲ ਸ਼ੁਭਕਰਨ ਤੇ ਹਮਲਾ ਹੋਇਆ ਉਹ ਪੁਲਿਸ ਨੂੰ ਇਸਤੇਮਾਲ ਕਰਨ ਲਈ ਮਨਾ ਕੀਤਾ ਗਿਆ ਸੀ ਜਾਂ ਫਿਰ ਪੁਲਿਸ ਨੂੰ ਉਹ ਇਸਤੇਮਾਲ ਨਹੀਂ ਕਰਨ ਦਿੱਤੀ ਜਾਂਦੀ, ਤਾਂ ਫਿਰ ਉਹ ਗੋਲੀ ਪੁਲਿਸ ਨੇ ਚਲਾਈ ਕਿਵੇਂ? ਹੁਣ ਜਦੋਂ ਇਹ ਸਵਾਲ ਖੜਦਾ ਤਾਂ ਜ਼ਰੂਰ ਇਹਦੇ ਨਾਲ ਇਹ ਸਵਾਲ ਆਉਂਦਾ ਹੈ ਕਿ ਜੇ ਪੁਲਿਸ ਨੇ ਨਹੀਂ ਚਲਾਈ, ਜੇ ਉੱਥੇ ਮੌਜੂਦ ਕਥਿਤ ਸੁਰੱਖਿਆ ਬਲਾਂ ਨੇ ਨਹੀਂ ਚਲਾਈ, ਤਾਂ ਫਿਰ ਇਹ ਗੋਲੀ ਚਲਾਈ ਕਿਹਨੇ? ਸੁਭਾਵਿਕ ਤੌਰ ਦੇ ਉੱਤੇ 12 ਬੋਰ ਜਿਹੜੀ ਬੰਦੂਕ ਹੈ ਉਹ ਜ਼ਿਆਦਾਤਰ ਕਿਸਾਨ ਵਰਤਦੇ ਰਹੇ ਨੇ, ਕਿਸਾਨ ਜਿਹੜੇ ਨੇ ਉਸ ਦਾ ਇਸਤੇਮਾਲ ਕਰਦੇ ਰਹੇ ਨੇ ਆਪਣੀਆਂ ਫਸਲਾਂ ਨੂੰ ਬਚਾਉਣ ਵਾਸਤੇ, ਤੇ ਇਹ ਕਿਆਸਰਾਈ ਲਾਈ ਗਈ ਕਿ ਹੋ ਸਕਦਾ ਹੈ ਕਿ ਇਹ ਗੋਲੀ ਜਿਹੜੀ ਹੈ ਉਹ ਕਿਸਾਨਾਂ ਵੱਲੋਂ ਹੀ ਚਲਾ ਦਿੱਤੀ ਗਈ ਸ਼ੁਭਕਰਨ ਦੇ ਉੱਤੇ। ਔਰ ਸਵਾਲ ਹੁਣ ਇੱਥੇ ਇਹ ਬਣਨ ਲੱਗ ਗਏ ਕਿ ਕੀ ਕਿਸਾਨਾਂ ਨੇ ਆਪਣੇ ਹੀ ਇੱਕ ਨੌਜਵਾਨ ਮੁੰਡੇ ਦੀ ਬਲੀ ਦੇ ਦਿੱਤੀ ਇਸ ਅੰਦੋਲਨ ਦੇ ਵਿੱਚ, ਆਪਣੇ ਹੀ ਇੱਕ ਨੌਜਵਾਨ ਮੁੰਡੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ? ਐਡੇ ਸਵਾਲ ਖੜੇ ਹੋਣ ਲੱਗ ਗਏ ਕਿ ਉਹਦੇ ਉੱਤੇ ਕਿਸਾਨ ਲੀਡਰਾਂ ਨੂੰ ਆਖਰਕਾਰ ਬੋਲਣਾ ਪਿਆ। ਕਿਸਾਨ ਲੀਡਰ ਸਰਵਨ ਸਿੰਘ ਪੰਧੇਰ ਨੇ ਇਹਦੇ ਉੱਤੇ ਵਿਸ਼ੇਸ਼ ਤੌਰ ਦੇ ਉੱਤੇ ਗੱਲਬਾਤ ਕੀਤੀ ਹੈ। ਕੀ ਕੁਝ ਬੋਲੇ ਨੇ, ਆਓ ਸੁਣਦੇ ਹਾਂ।
ਠੀਕ ਹੈ ਭੱਟੀ ਸਾਹਿਬ, ਐਫਐਸਐਲ ਦੀ ਰਿਪੋਰਟ ਆਈ, ਇਸ 'ਚ ਕਿਹਾ ਕਿ ਸ਼ਾਰਟ ਗਨ ਵਰਤੀ ਗਈ ਹੈ ਜਿਹੜੀ ਗੋਲੀ ਚੱਲੀ ਆ, ਸ਼ਾਰਟ ਗਨ ਪੁਲਿਸ ਕੋਲ ਹੁੰਦੀ ਨਹੀਂ।
ਉਹ ਕਹਿੰਦੇ ਵੀ ਪੁਲਿਸ ਦੇ ਕੋਲ ਸੀ।
ਦੇਖੋ, ਜੇ ਤੁਸੀਂ ਸਾਬਕਾ ਹਰਿਆਣਾ ਦੇ ਗ੍ਰਹਿ ਮੰਤਰੀ ਦਾ ਇੱਕ ਬਿਆਨ ਯਾਦ ਕਰੋ, ਅਨਿਲ ਵਿਜ ਜੀ ਦਾ, ਉਹਨੇ ਕਿਹਾ ਸੀ ਵੀ ਮੈਂ ਜੇ ਗ੍ਰਹਿ ਮੰਤਰੀ ਹੁੰਦਿਆਂ ਤਸਲੀਮ ਕਰਦਾ ਵਾਂ ਵੀ ਸਾਡੇ ਹੁਕਮਾਂ ਨਾਲ ਹੀ ਗੋਲੀ ਚਲਾਈ ਗਈ ਆ। ਦੂਸਰਾ, ਜਿਹੜੇ ਗੋਲੀ ਮਾਰਨ ਵਾਲੇ ਨੇ, ਜੇ ਉਹੀ ਇਹਦੀ ਜਾਂਚ ਕਰਨਗੇ, ਉਹਨਾਂ ਕੋਲੇ ਇਨਸਾਫ ਦੀ ਆਸ ਨਹੀਂ ਕੀਤੀ ਜਾ ਸਕਦੀ।
ਠੀਕ ਹੈ ਜੀ। ਸਰਕਾਰ ਨੇ ਜੇ ਕੋਈ ਜਾਂਚ ਕਰਨੀ ਆ ਤੇ ਉਹ ਸਾਬਕਾ ਰਿਟਾਇਰਡ ਜੱਜ ਤੋਂ ਇਹਦੀ ਜਾਂਚ ਕਰਵਾਉਣ ਜਾਂ ਹੋ ਸਕੇ ਤੋ ਜਿਨ੍ਹਾਂ ਨੇ ਜ਼ੁਲਮ ਕੀਤਾ ਉਹੀ ਜਾਂਚ ਕਰਕੇ ਰਿਪੋਰਟ ਦੇ ਰਿਹਾ। ਮੈਨੂੰ ਨਹੀਂ ਲੱਗਦਾ ਉਹ ਜਾਂਚ ਨਿਰਪੱਖ ਹੋਈ ਹੋਊਗੀ। बहुत सारे हमारे फोटोग्राफर्स ने ये हवा में भी गोलियां चलती हैं, बुलेट्स हमने बहुत सी दी हैं, तो बुलेट तो बहुत चली है, 12 बोर की भी चली है और एसएलआर भी चली है। तो इस तरह की अभी बात करना ये जांच का विषय है। हम कहते हैं हरियाणा सरकार जो जांच कर रही है, हमारा ऊपर उसके विश्वास ही नहीं है।
ਪਰ ਪੰਧੇਰ ਸਾਹਿਬ, ਬੜੀ ਵੱਡੀ ਗੱਲ ਹੈ ਕਿ ਕਿਸਾਨਾਂ ਦੇ ਉੱਤੇ ਸਵਾਲ ਚੁੱਕਿਆ ਗਿਆ ਕਿ ਤੁਹਾਡੇ ਤੋਂ ਹੀ ਕਿਸੇ ਨੇ ਗੋਲੀ ਮਾਰੀ ਹੈ, ਤੇ ਆਪਣੇ ਆਪ ਦੇ ਵਿੱਚ ਬੜੀ ਹੈਰਾਨ ਕਰਨ ਵਾਲੀ ਗੱਲ ਹੈ।
ਦੇਖੋ, ਕਿਸਾਨਾਂ ਕੋਲੇ ਨਾ ਤਾਂ ਪਹਿਲੀ ਗੱਲ ਇਹੋ ਜਿਹੀ ਕੋਈ ਹਥਿਆਰ ਆ, ਉਹ ਆਪਣੇ ਭਰਾਵਾਂ ਤੇ ਗੋਲੀ ਕਿਉਂ ਚਲਾਉਣਗੇ? ਸਵਾਲ ਤਾਂ ਹੈ ਨਾ, ਕੋਈ ਆਪਣਿਆਂ ਤੇ ਗੋਲੀ ਥੋੜ੍ਹਾ ਚਲਾਉਂਦਾ ਹੈਗਾ। ਇਹ ਸਰਕਾਰ ਜਿਹੜੀ ਮੋਦੀ ਸਰਕਾਰ ਨੇ ਪਾਪ ਕਮਾਏ ਆ, ਪਾਪ ਲੁਕਾਉਣ ਦੇ ਯਤਨ ਹੋ ਰਹੇ ਆ, ਲੁਕਣੇ ਨਹੀਂ ਹੈ ਜੋ ਸਾਨੂੰ ਲੱਗਦਾ ਹੈਗਾ। ਤਾਂ ਜੇ ਸਰਕਾਰ ਕਿਸੇ ਰਿਟਾਇਰ ਸਾਬਕਾ ਜੱਜ ਕੋਲੇ ਇਹਦੀ ਜਾਂਚ ਕਰਾਉਂਦੀ ਹੈ ਤਾਂ ਅਸੀਂ ਮੰਨ ਸਕਦੇ ਵੀ ਕੋਈ ਨਿਰਪੱਖ ਹੋ ਸਕਦੀ।
Subscribe to One India channel and never miss an update.